ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਵਿਸ਼ਾ ਹੈ ਵੀ ਤੁਹਾਡੀ ਰੱਬ ਨਾਲੋਂ ਦੂਰੀ ਕਿਉਂ ਹੈ? ਇਹ ਵਿਸ਼ਾ ਸੁਣਨ ਵਿੱਚ ਤੇ ਕਹਿਣ ਵਿੱਚ ਜਿੰਨਾ ਸਰਲ ਨਜ਼ਰ ਆ ਰਿਹਾ ਹੈ, ਓਨਾ ਸਰਲ ਹੈ ਨਹੀਂ। ਤੁਹਾਡੀ ਰੱਬ ਨਾਲੋਂ ਦੂਰੀ ਕਿਉਂ ਹੈ? ਰੱਬ ਦੀ ਨੇੜਤਾ ਬਣੇ ਤੇ ਕਿਵੇਂ ਬਣੇ? ਹੁਣ ਬੜੇ ਬੜੇ ਲੋਕਾਂ ਨੇ ਢਕੌਂਸਲੇ ਰਚਾਏ, ਬੜੇ ਬੜੇ ਢੰਗ ਤਰੀਕੇ ਅਪਣਾਏ ਜੀ, ਇਸ ਤਰ੍ਹਾਂ ਬਹਿ ਲਓ, ਕਈ ਵੱਧ ਤੋਂ ਵੱਧ। ਆ ਪਿੱਛੇ ਜਿਹੇ ਇੱਕ ਬੀਬੀ ਮੈਂ ਸੂਰਜ ਨੂੰ ਮਿਲ ਕੇ ਆਈ, ਮੈਂ ਨਰਕ ਦੇ ਵਿੱਚ ਹੋ ਕੇ ਆਈ, ਮੈਂ ਸਵਰਗ ਦੇ ਵਿੱਚ ਹੋ ਕੇ ਆਈ। ਮਾਨਸਿਕ ਪਰੇਸ਼ਾਨ ਨੇ ਇਹ ਲੋਕ ਜਿਨ੍ਹਾਂ ਨੂੰ ਇੱਕ ਭੁਲੇਖਾ ਹੈ ਤੇ ਭੁਲੇਖੇ ਦੇ ਅੰਦਰ ਪਏ ਨੇ ਆਪ, ਤੇ ਲੋਕਾਂ ਨੂੰ ਵੀ ਉਹ ਪਾਉਣ ਦਾ ਯਤਨ ਕਰਦੇ ਨੇ। ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਹੁਣ ਸਭ ਤੋਂ ਪਹਿਲਾਂ ਪੁੱਛੋ ਬਈ ਰੱਬ ਹੁੰਦਾ ਕੀ ਹੈ? ਹੁਣ ਰੱਬ ਇੱਦਾਂ ਦਾ ਰੂਪ ਤੇ ਹੈ ਨਹੀਂ, ਸਰੀਰ ਤੇ ਹੈ ਨਹੀਂ ਜਿਹੜਾ ਤੁਸੀਂ ਵੇਖਿਆ ਹੋਵੇ ਜਾਂ ਕਿਸੇ ਗੁਰੂ ਸਾਹਿਬਾਨ ਨੇ, ਭਗਤ ਨੇ ਬਿਆਨ ਕੀਤਾ ਹੋਵੇ ਵੀ ਰੱਬ ਦਾ ਛੇ ਫੁੱਟ ਕੱਦ ਏ, ਨੱਕ ਇਸ ਤਰ੍ਹਾਂ ਦਾ ਹੈ, ਅੱਖਾਂ ਇਸ ਤਰ੍ਹਾਂ ਦੀਆਂ ਨੇ, ਮੂੰਹ ਮੱਥਾ ਇਸ ਤਰ੍ਹਾਂ ਦਾ ਹੈ, ਲੀੜਾ ਕੱਪੜਾ ਇਸ ਤਰ੍ਹਾਂ ਦਾ ਹੈ, ਜਿਹੜੇ ਘਰ ਵਿੱਚ ਰਹਿੰਦਾ ਹੈ ਘਰ ਇਸ ਤਰ੍ਹਾਂ ਦਾ ਹੈ, ਕਾਰਾਂ ਕੋਠੀਆਂ ਇਸ ਤਰ੍ਹਾਂ ਦੀਆਂ ਨੇ। ਇੱਦਾਂ ਦਾ ਮੈਟਰ ਤੇ ਨਹੀਂ ਹੈ ਨਾ। ਹੁਣ ਜਦੋਂ ਵੀ ਗੁਰੂ ਸਾਹਿਬਾਨਾਂ ਨੂੰ ਪੁੱਛੋ, ਭਗਤਾਂ ਨੂੰ ਪੁੱਛੋ, ਭਾਵੇਂ ਉਹ ਕਿਸੇ ਵੀ ਕੌਮ, ਜਾਤ, ਮਜ਼ਹਬ ਦੇ ਨਾਲ ਸੰਬੰਧ ਰੱਖਦੇ ਨੇ, ਹੁਣ ਉਹ ਰੱਬ ਪੁੱਛੋ ਵੀ ਰੱਬ ਦੇ ਗੁਣ ਕੀ ਨੇ, ਰੱਬ ਕਿਵੇਂ ਦਾ ਹੈ, ਤੇ ਉਹ ਕੀ ਬਿਆਨ ਕਰਨਗੇ? ਦਿਆਲੂ ਹੈ, ਕਿਰਪਾਲੂ ਹੈ, ਗਰੀਬ ਨਵਾਜ਼ ਹੈ, ਉਹ ਬਖਸ਼ਿੰਦ ਹੈ, ਉਹ ਇਸ ਤਰ੍ਹਾਂ ਦਾ ਹੈ, ਇਸ ਤਰ੍ਹਾਂ ਦਾ, ਉਹਦੇ ਗੁਣ ਹੀ ਬਿਆਨ ਕਰੋਗੇ ਨਾ। ਤੇ ਹੁਣ ਮੇਰਾ ਇੱਕ ਸਵਾਲ ਹੈ ਵੀ ਜੇ ਕੋਈ ਪੁੱਛੇ ਰੱਬ ਇਸ ਤਰ੍ਹਾਂ ਦਾ ਹੈ, ਉਹ ਕਹੇਗਾ ਦਿਆਲੂ ਹੈ, ਤੇ ਮੇਰਾ ਅਗਲਾ ਸਵਾਲ ਹੈ ਵੀ ਜੇ ਦਿਆਲੂ ਤੁਸੀਂ ਬਣਨਾ ਚਾਹੋ ਤੇ ਕੀ ਬਣ ਨਹੀਂ ਸਕਦੇ? ਤੇ ਜੇ ਦਿਆਲੂ ਤੁਸੀਂ ਬਣ ਗਏ ਤੇ ਕੀ ਰੱਬ ਦੀ ਨੇੜਤਾ ਨਹੀਂ ਹੋ ਸਕਦੀ? ਐਦਾਂ ਹੁੰਦੀ ਹੈ ਰੱਬ ਦੇ ਨਾਲ ਨੇੜਤਾ। ਜਿਹੜੇ ਰੱਬ ਦੇ ਗੁਣ ਨੇ ਉਹਨਾਂ ਨੂੰ ਆਪਣੇ ਅੰਦਰ ਢਾਲ ਕੇ, ਆਪਣੇ ਉੱਤੇ ਅਪਲਾਈ ਕਰਕੇ, ਆਪ ਉਹੋ ਜਿਹਾ ਬਣ ਕੇ, ਇਹਨੂੰ ਕਹਿੰਦੇ ਨੇ ਰੱਬ ਦੀ ਨੇੜਤਾ। ਇਹ ਸਭ ਮਾਨਸਿਕ ਪਰੇਸ਼ਾਨ ਲੋਕ ਨੇ, ਫੋਬੀਏ ਦੇ ਮਰੀਜ਼ ਨੇ, ਅੰਦਰੋਂ ਬਿਮਾਰ ਨੇ। ਮੈਂ ਸੂਰਜ ਨੂੰ ਮਿਲ ਕੇ ਆਈ, ਮੈਂ ਨਰਕ ਸਵਰਗ ਦੇ ਜੋ ਗੱਲਾਂ gurbani ਖੰਡਨ ਕਰਦੀ, ਉਹੋ ਜਿਹਾ ਉਹ ਲੋਕ ਤੁਹਾਡੀ ਝੋਲੀ ਦੇ ਅੰਦਰ ਪਾਉਣ ਦਾ ਯਤਨ ਕਰ ਰਹੇ ਨੇ। ਫੋਬੀਏ ਦੇ ਮਰੀਜ਼ ਨੇ, ਬਿਮਾਰ ਲੋਕ ਨੇ। ਅੱਛਾ, ਜੇ ਕੋਈ ਕਵੇ ਵੀ ਰੱਬ ਗਰੀਬ ਨਵਾਜ਼ ਹੈ, ਗਰੀਬਾਂ ਦੀ ਹਮਾਇਤ ਕਰਦਾ ਹੈ, ਗਰੀਬਾਂ ਦੀ ਮਦਦ ਕਰਦਾ ਹੈ, ਗਰੀਬਾਂ ਦਾ ਭਲਾ ਕਰਦਾ ਹੈ, ਤਾਂ ਫਿਰ ਬੰਦਾ ਪੁੱਛੇ ਵੀ ਤੂੰ ਗਰੀਬ ਨਵਾਜ਼ ਨਹੀਂ ਬਣ ਸਕਦਾ? ਤੂੰ ਦਿਆਲੂ ਨਹੀਂ ਬਣ ਸਕਦਾ? ਤੂੰ ਗਰੀਬਾਂ ਦੀ ਬਾਂਹ ਫੜਨ ਵਾਲਾ ਨਹੀਂ ਬਣ ਸਕਦਾ? ਜਦ ਤੂੰ ਦਿਆਲੂ ਵੀ ਬਣ ਜਾਏਗਾ, ਗਰੀਬ ਨਵਾਜ਼ ਵੀ ਬਣ ਜਾਏਗਾ, ਇਹ ਗੁਣ ਰੱਬ ਦੇ ਨੇ, ਇਹ ਗੁਣ ਤੇਰੇ ਨੇ, ਤੇਰੀ ਤੇ ਰੱਬ ਦੀ ਬਰਾਬਰਤਾ ਨਾ ਹੋ ਗਈ, ਤੇਰੀ ਤੇ ਰੱਬ ਦੀ ਨੇੜਤਾ ਨਾ ਹੋ ਗਈ। ਹੁਣ ਜੇ ਹੋਣਾ ਚਾਹੋ ਤੇ ਕੀ ਤੁਸੀਂ ਦਿਆਲੂ ਨਹੀਂ ਹੋ ਸਕਦੇ? ਕੀ ਤੁਸੀਂ ਗਰੀਬ ਨਵਾਜ਼ ਨਹੀਂ ਹੋ ਸਕਦੇ? ਗਰੀਬਾਂ ਦੀ ਮਦਦ ਨਹੀਂ ਕਰ ਸਕਦੇ? ਚਲੋ ਇੱਕ ਗੱਲ ਹੋਰ, ਜੇ ਕਹੀਏ ਵੀ ਰੱਬ ਸੱਚਾ ਹੈ ਜਾਂ ਝੂਠਾ ਹੈ, ਤੇ ਸਾਰੇ ਟੋਟਲ ਦੁਨੀਆ ਦੇ ਲੋਕ ਭਾਵੇਂ ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਨੇ, ਉਹ ਕਹਿਣਗੇ ਜੀ ਰੱਬ ਸੱਚਾ ਹੈ। ਤੇ ਕੀ ਸੱਚਾ ਹੋਣ ਦਾ ਗੁਣ ਤੁਸੀਂ ਨਹੀਂ ਪਾਲ ਸਕਦੇ? ਸੱਚ ਬੋਲਣ ਦਾ ਗੁਣ ਤੁਸੀਂ ਨਹੀਂ ਪਾਲ ਸਕਦੇ? ਤੇ ਜਦ ਤੁਸੀਂ ਸੱਚੇ ਹੋ ਜਾਓਗੇ, ਸੱਚ ਬੋਲਣ ਦਾ ਗੁਣ ਪਾਲ ਲਓਗੇ, ਕੀ ਤੁਹਾਡੀ ਰੱਬ ਦੇ ਨਾਲ ਨੇੜਤਾ ਨਹੀਂ ਬਣ ਜਾਏਗੀ? ਜਿਵੇਂ ਪਾਣੀ ਦੇ ਅੰਦਰ ਪਾਣੀ ਮਿਲਾਇਆ ਜਾ ਸਕਦਾ ਹੈ, ਪਰ ਪਾਣੀ ਦੇ ਅੰਦਰ ਤੇਲ ਨਹੀਂ ਮਿਲਾਇਆ ਜਾ ਸਕਦਾ। ਜੇ ਪਾਣੀ ਦੇ ਅੰਦਰ ਤੇਲ ਮਿਲਾਓਗੇ ਤੇ ਤੇਲ ਸ਼ੁੱਧ ਤੇਲ ਨਹੀਂ ਰਹੇਗਾ, ਪਾਣੀ ਸ਼ੁੱਧ ਪਾਣੀ ਨਹੀਂ ਰਹੇਗਾ। ਪਾਣੀ ਦੇ ਅੰਦਰ ਪਾਣੀ ਮਿਲਾਓਗੇ ਠੀਕ ਹੈ, ਤੇਲ ਦੇ ਅੰਦਰ ਤੇਲ ਮਿਲਾਓਗੇ ਠੀਕ ਹੈ। ਅੱਛਾ, ਜੇ ਸੋਨੇ ਦੇ ਅੰਦਰ ਸੋਨੇ ਦੀ ਦੂਜੀ ਡਲੀ ਨੂੰ ਮਿਲਾਓਗੇ ਤਾਂ ਤੇ ਠੀਕ ਹੈ, ਪਰ ਜੇ ਸੋਨੇ ਦੇ ਅੰਦਰ ਤਾਂਬਾ ਮਿਲਾਓਗੇ ਤੇ ਸ਼ੁੱਧ ਸੋਨਾ ਨਹੀਂ ਰਹੇਗਾ, ਸ਼ੁੱਧ ਤਾਂਬਾ ਵੀ ਨਹੀਂ ਰਹੇਗਾ। ਤਾਂਬਾ ਸ਼ੁੱਧ ਤਾਂਬਾ ਨਹੀਂ ਰਹਿ ਜਾਏਗਾ ਤੇ ਸੋਨਾ ਸ਼ੁੱਧ ਸੋਨਾ ਨਹੀਂ ਰਹਿ ਜਾਏਗਾ, ਉਹਦੇ ਅੰਦਰ ਵੀ ਮਿਲਾਵਟ ਨਜ਼ਰ ਆਏਗੀ। ਪਾਣੀ ਦੇ ਅੰਦਰ ਪਾਣੀ ਮਿਲਾ ਲਓ ਕੋਈ ਗੱਲ ਨਹੀਂ, ਤੇਲ ਤੇਲ ਦੇ ਅੰਦਰ ਤੇਲ ਮਿਲਾ ਲਓ ਕੋਈ ਗੱਲ ਨਹੀਂ, ਤਾਂਬੇ ਦੇ ਅੰਦਰ ਤਾਂਬਾ ਮਿਲ ਜਾਏ ਕੋਈ ਗੱਲ ਨਹੀਂ, ਸੋਨੇ ਦੇ ਅੰਦਰ ਸੋਨਾ ਮਿਲ ਜਾਏ ਕੋਈ ਗੱਲ ਨਹੀਂ। ਹੁਣ ਜਿਹੜੇ ਗੁਣ ਰੱਬ ਦੇ ਨੇ, ਜੇ ਉਹ ਸੱਚਾ ਹੈ, ਜੇ ਉਹ ਦਿਆਲੂ ਹੈ, ਜੇ ਉਹ ਕਿਰਪਾਲੂ ਹੈ, ਜੇ ਉਹ ਗਰੀਬ ਨਵਾਜ਼ ਹੈ, ਤੇ ਇਹ ਗੁਣ ਤੁਹਾਡੇ ਵਿੱਚ ਆ ਜਾਣ ਤੇ it means ਤੁਸੀਂ ਰੱਬ ਦੇ ਅੰਦਰ ਮਿਲ ਗਏ, ਤੁਸੀਂ ਰੱਬ ਦੇ ਅੰਦਰ ਅਭੇਦ ਹੋ ਗਏ। ਉਹ ਜਿਹੜਾ ਸੋਨੇ ਦੀ ਵੱਡੀ ਡਲੀ ਹੈ, ਤੁਸੀਂ ਛੋਟੀ ਡਲੀ ਹੋ, ਪਰ ਤੁਹਾਡਾ ਗੁਣ ਧਰਮ ਸੁਭਾਅ ਤੇ ਕੁਝ ਹੈ ਨਾ, ਮੇਲ ਖਾ ਰਿਹਾ ਹੈ ਨਾ। ਜੇ ਕਹੀਏ ਵੀ ਰੱਬ ਸੱਚਾ ਹੈ ਤੇ ਕੀ ਤੁਸੀਂ ਸੱਚੇ ਨਹੀਂ ਹੋ ਸਕਦੇ? ਸੱਚ ਬੋਲਣ ਦੀ ਆਦਤ ਨਹੀਂ ਪਾ ਸਕਦੇ? ਪਰ ਨਹੀਂ, ਰੱਬ ਤੋਂ ਦੂਰੀ ਕਿਉਂ ਹੈ? ਕਿਉਂਕਿ ਝੂਠੇ ਹੋ, ਉਹ ਸੱਚਾ ਹੈ। ਉਹ ਗਰੀਬ ਨਵਾਜ਼ ਹੈ, ਤੁਸੀਂ ਗਰੀਬਾਂ ਨੂੰ ਲੁੱਟ ਕੇ ਖਾਣਾ ਚਾਹੁੰਦੇ ਹੋ, ਜਿਹਨੇ ਰਾਜਨੀਤਿਕ ਦੂਜਾ ਤੀਜਾ ਹੈ। ਉਹ ਹੱਕ ਖਾਂਦਾ ਨਹੀਂ, ਤੁਸੀਂ ਹੱਕ ਖਾਣ ਤੋਂ ਬਿਨਾਂ ਰਹਿ ਨਹੀਂ ਸਕਦੇ। ਜਿਹੜੇ ਜਿਹੜੇ ਕਰਦੇ ਨੇ, ਮੈਂ ਗੱਲ ਉਹਨਾਂ ਵਾਸਤੇ ਕਹਿ ਰਿਹਾ। ਅੱਛਾ, ਜੇ ਪੁੱਛੀਏ ਵੀ ਰੱਬ ਇਮਾਨਦਾਰ ਹੈ ਜਾਂ ਬੇਈਮਾਨ, ਤੇ ਲੋਕ ਕਹਿਣਗੇ ਇਮਾਨਦਾਰ। ਤੇ ਕੀ ਇਮਾਨਦਾਰੀ ਦਾ ਗੁਣ ਤੁਹਾਡੇ ਵਿੱਚ ਨਹੀਂ ਆ ਸਕਦਾ? ਤੇ ਜੇ ਆ ਸਕਦਾ ਹੈ ਤੇ ਕੀ ਤੁਹਾਡੀ ਰੱਬ ਦੇ ਨਾਲੋਂ ਦੂਰੀ ਬਣੀ ਰਹੇਗੀ? ਰੱਬ ਦੇ ਨਾਲ ਤੁਹਾਡੀ ਨੇੜਤਾ ਨਹੀਂ ਬਣ ਜਾਏਗੀ? ਜੇ ਇਮਾਨਦਾਰ ਹੈ ਤੇ ਇਮਾਨਦਾਰ ਬਣ ਜਾਓ, ਆਪਣੇ ਆਪ ਰੱਬ ਦੇ ਨਾਲ ਨੇੜਤਾ ਹੋਗੀ। ਜੋ ਨਿਰਮਾਣ ਹੈ ਤੇ ਨਿਰਮਾਣ ਬਣ ਜਾਓ, ਈਗੋ ਦੇ ਅੰਦਰ ਨਾ ਰਹੋ, ਹੰਕਾਰ ਵਿੱਚ ਨਾ ਰਹੋ, ਆਪਣੇ ਆਪ ਰੱਬ ਦੇ ਨਾਲ ਨੇੜਤਾ ਹੋ ਗਈ। ਜੋ ਸਾਂਝੀਵਾਲਤਾ ਦਾ ਉਪ ਉਪਦੇਸ਼ ਦੇਣ ਵਾਲਾ ਹੈ, ਸਾਂਝੀਵਾਲਤਾ ਵਿੱਚ ਵਸਣ ਵਾਲਾ ਹੈ, ਤੇ ਕੀ ਤੁਸੀਂ ਇੱਦਾਂ ਦੇ ਨਹੀਂ ਬਣ ਸਕਦੇ? ਸਾਰਿਆਂ ਨੂੰ ਵੇਖ ਕੇ ਇੱਕ ਨਜ਼ਰ ਦੇ ਨਾਲ ਆਪਣਾ ਨਹੀਂ ਸਮਝ ਸਕਦੇ? ਤੁਹਾਡੇ ਅੰਦਰੋਂ ਦੂਈ ਦਵੈਤ ਮਿਟ ਨਹੀਂ ਸਕਦੀ? ਪਰ ਸਾਂਝੀਵਾਲਤਾ ਤੇ ਤਾਂ ਬਣੇਗੀ ਨਾ ਜੇ ਲੋਕਾਂ ਨੂੰ ਲੜਾਉਣਾ ਛੱਡੋਗੇ, ਭੜਕਾਉਣਾ ਛੱਡੋਗੇ, ਘਰਾਂ ਵਿੱਚ ਅੱਗ ਲਾਉਣੀ ਛੱਡੋਗੇ, ਕੌਮਾਂ ਦੇਸ਼ਾਂ ਵਿੱਚ ਅੱਗ ਲਾਉਣੀ ਛੱਡੋਗੇ, ਸਾਂਝੀਵਾਲਤਾ ਤੇ ਤਾਂ ਬਣੇਗੀ ਨਾ। ਪਰ ਉਹ ਆਪਾਂ ਛੱਡਣਾ ਨਹੀਂ, ਨਾ ਅੱਗ ਲਾਉਣੀ ਛੱਡਣੀ ਹੈ। ਜਿਹੜੇ ਘਰ ਵਿੱਚ ਪੈਰ ਪੈਂਦਾ ਘਰ ਪਾੜ ਦੇਣਾ ਹੈ, ਜਿੱਥੇ ਦੋ ਮਿੱਤਰਾਂ ਵਿੱਚ ਬਹਿਣ ਖਲੋਣ ਬਣਦਾ ਹੈ ਮਿੱਤਰਾਂ ਨੂੰ ਪਾੜ ਦੇਣਾ ਹੈ, ਜਿੱਥੇ ਦੋ ਭਰਾਵਾਂ ਵਿੱਚ ਬਹਿੰਦੇ ਹੋ ਭਰਾਵਾਂ ਵਿੱਚ ਲੜਾਈ ਪਵਾ ਦੇਣੀ ਹੈ। ਜੇ ਕੌਮ ਦੇਸ਼ ਵਿੱਚ ਰਹਿੰਦੇ ਹੋ ਤੇ ਧਰਮ ਦਾ ਨਾਂ ਲੈ ਕੇ ਕੌਮ ਨੂੰ ਪਾੜ ਦੇਣਾ ਹੈ, ਦੇਸ਼ ਨੂੰ ਪਾੜ ਦੇਣਾ, ਤੇ ਫਿਰ ਸਾਂਝੀਵਾਲਤਾ ਕਿੱਥੇ ਰਹੀ? ਤੇ ਫਿਰ ਰੱਬ ਦੀ ਨੇੜਤਾ ਕਿੱਥੇ ਰਹੀ?
ਜੇ ਉਹ ਪਾਲਣਹਾਰ ਹੈ ਤੇ ਕੀ ਤੁਸੀਂ ਨਹੀਂ ਬਣ ਸਕਦੇ? ਵੀ ਜਿੰਨਾ ਤੁਹਾਡੀ ਸਮਰੱਥਾ ਹੈ, ਕੀ ਤੁਸੀਂ ਆਪਣੇ ਕਮਾਏ ਵਿੱਚੋਂ ਕਿਸੇ ਨੂੰ ਦੇ ਨਹੀਂ ਸਕਦੇ? ਪਰ ਨਹੀਂ, ਉਹ ਦੋਗੇ ਤੇ ਤਾਂ ਜੇ ਲੁੱਟ ਖੋਹ ਛੱਡੋਗੇ। ਇੱਕ ਪਾਸੇ ਲੁੱਟ ਖੋਹ ਕਰ ਰਹੇ ਹੋ, ਦੂਜੇ ਪਾਸੇ ਕਹਿੰਦੇ ਹੋ ਪਾਲਣਹਾਰ ਹੈ, ਤੇ ਤੁਹਾਡੀ ਨੇੜਤਾ ਬਣੇ ਕਿਵੇਂ? ਰੱਬ ਦੀ ਨੇੜਤਾ ਬਣਦੀ ਗੁਣਾਂ ਕਰਕੇ। ਉਸ ਭੈਣ ਨੂੰ ਮੇਰੀ ਬੇਨਤੀ ਹੈ, ਗੁਣਾਂ ਕਰਕੇ ਰੱਬ ਦੀ ਨੇੜਤਾ ਬਣਦੀ, ਐਦਾਂ ਨਹੀਂ ਬਣਦੀ ਕਿ ਉਹ ਉੱਤੇ ਰਹਿੰਦਾ ਹੈ, ਉਹ ਸੂਰਜ ਨੂੰ ਮਿਲ ਕੇ ਆਈ, ਮੈਂ ਨਰਕ ਵੇਖਿਆ, ਮੈਂ ਸਵਰਗ ਵੇਖਿਆ। ਭੈਣੇ, ਆਪਣੇ ਮਨ ਦਾ ਇਲਾਜ ਕਰਾ, ਕਿਸੇ ਚੰਗੇ ਮਨੋਚਿਕਿਤਸਕ ਦੇ ਕੋਲ ਜਾ ਕੇ ਆਪਣੇ ਆਪ ਨੂੰ ਉਹਦੇ ਪੇਸ਼ ਕਰ, ਹਵਾਲੇ ਕਰ ਵੀ ਮੈਨੂੰ ਆ ਮਾਨਸਿਕ ਪਰੇਸ਼ਾਨੀ, ਦਿਮਾਗੋਂ ਪਰੇਸ਼ਾਨ ਹੈ, ਮਨੋਂ ਪਰੇਸ਼ਾਨ ਹੈ। ਲੋਕਾਂ ਨੂੰ ਪਰੇਸ਼ਾਨ ਕਰਨ ਦਾ ਯਤਨ ਨਾ ਕਰ। ਰੱਬ ਦੀ ਨੇੜਤਾ gurbani ਵਿੱਚੋਂ ਮਿਲਦੀ ਹੈ, ਰੱਬ ਦੇ ਗੁਣਾਂ ਕਰਕੇ। ਰੱਬ ਦੇ ਗੁਣ ਪਾਲੋ, ਰੱਬ ਦੀ ਨੇੜਤਾ ਮਿਲਦੀ ਹੈ। ਨਾ ਕਿਸੇ ਪਹਿਰਾਵੇ ਦੇ ਬਣਾਇਆ ਰੱਬ ਦੀ ਨੇੜਤਾ ਮਿਲਦੀ ਹੈ, ਨਾ ਕਿਸੇ ਹੋਰ ਤੌਰ ਤਰੀਕੇ ਦੇ ਨਾਲ ਮਿਲਦੀ। ਭਾਵੇਂ ਤੂੰ ਲੱਖਾਂ ਪਾਠ ਕਰ, ਕੁਝ ਕਰ, ਪਰ ਜਿੰਨਾ ਸਮਾਂ ਤੇਰੇ ਅੰਦਰ ਗੁਣ ਨਹੀਂ ਨਾ ਵਸਣਗੇ, ਓਨਾ ਸਮਾਂ ਰੱਬ ਦੀ ਨੇੜਤਾ ਨਹੀਂ ਬਣੇਗੀ। ਅਗਰ ਤੂੰ ਪਾਠ ਕਰਦੀ ਹੈ, ਚੰਗਾ ਕੰਮ ਹੈ, ਪਰ ਜੇ ਗੁਣ ਨਾ ਨਾ ਹੋਏ ਤੇ ਫਿਰ ਇਹ ਕਹਾਵਤ ਢੁਕੇਗੀ, ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ। ਤੋ ਖੈਰ, ਰੱਬ ਦੀ ਨੇੜਤਾ ਬਣਦੀ ਰੱਬ ਦੇ ਗੁਣਾਂ ਕਰਕੇ, ਹੋਰ ਕਿਸੇ ਕਾਰਨ ਕਰਕੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।